ਅੱਜ ਦੇ ਇਸ ਮਨਰੇਗਾ ਸੰਗਰਾਮ ਦੇ ਪ੍ਰੋਗਰਾਮ ਦੇ ਵਿੱਚ ਮੰਚ ਤੇ ਉਪਸਥਿਤ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਨੇ ਦੱਬੇ ਮਿੱਧੇ ਕੁਚਲਿਆਂ ਦਾ ਜੀਵਨ ਉੱਚਾ ਚੱਕਣ ਦੇ ਵਿੱਚ ਆਪਦੇ ਕਾਰਜਕਾਲ ਦੇ ਵਿੱਚ ਕੰਮ ਕੀਤਾ, ਆਦਰਨੀਆ ਭੂਪੇਸ਼ ਬਘੇਲ ਸਾਹਿਬ, ਬਹੁਤ ਹੀ ਆਦਰਨੀਆ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਬਹੁਤ ਸਤਿਕਾਰ ਦੇ ਯੋਗ ਮੇਰੇ ਵੱਡੇ ਭਰਾ ਔਰ ਕਹਿਣੀ ਔਰ ਕਰਨੀ ਦੇ ਪੱਕੇ ਮਾਝੇ ਦੇ ਜਰਨੈਲ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਬਹੁਤ ਸਤਿਕਾਰਯੋਗ ਵਿਜੇ ਇੰਦਰ ਸਿੰਗਲਾ, ਜਿਹੜੇ ਜੁਆਇੰਟ ਖਜ਼ਾਨਚੀ ਨੇ congress ਪਾਰਟੀ ਦੇ ਔਰ ਸਾਬਕਾ ਮੈਂਬਰ ਆਫ ਪਾਰਲੀਮੈਂਟ ਤੇ ਮੰਤਰੀ ਨੇ, ਬਹੁਤ ਸਤਿਕਾਰਯੋਗ ਵੱਡਾ ਭਰਾ ਗੁਰਕੀਰਤ ਸਿੰਘ ਕੋਟਲੀ ਸਾਹਿਬ, ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਇਸ ਪੰਜਾਬ ਦੀ ਆਬਰੂ ਵਾਸਤੇ ਆਪਦੇ ਸਰੀਰ ਦੇ ਟੁਕੜੇ ਟੁਕੜੇ ਕਰਾ ਲਏ, ਉਹ ਵਿਅਕਤੀ ਵੀ ਅੱਜ ਉਸ ਪਰਿਵਾਰ ਦੇ ਮੈਂਬਰ ਇੱਥੇ ਬੈਠੇ ਨੇ। ਬਹੁਤ ਸਤਿਕਾਰਯੋਗ ਲੱਖਾ ਪਾਇਲ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਹਰਮਨ ਬਾਜਵਾ ਜੀ, ਵਿਕਰਮ ਬਾਜਵਾ ਜੀ ਸਾਹਨੇਵਾਲ ਤੋਂ ਤੇ ਰਾਜਾ ਗਿੱਲ ਸਾਹਿਬ ਸਮਰਾਲੇ ਤੋਂ ਸਾਹਿਬ, ਇਧਰਲੇ ਪਾਸੇ ਮੇਰੇ ਸੀਨੀਅਰ ਆਗੂ ਥੱਲੇ ਬੈਠੇ ਪਿੱਛੇ, ਮੈਂ ਮਾਫੀ ਚਾਹਣਾ ਹੈ, ਨਾਭਾ ਸਾਹਿਬ ਕਾਕਾ ਰਣਦੀਪ ਜੀ, ਮੇਰੇ ਵੱਡੇ ਭਰਾ, ਚਾਰ ਵਾਰ ਦੇ ਐਮਐਲਏ ਤੇ ਮੰਤਰੀ, ਸਰਦਾਰ ਸਾਧੂ ਸਿੰਘ ਧਰਮਸੋਤ ਸਾਹਿਬ, ਜਿਹੜੇ ਮੰਤਰੀ ਰਹੇ ਔਰ ਬੜਾ ਤਸ਼ੱਦਦ ਝੱਲਿਆ, ਉਹ ਵੀ ਸਾਡੇ ਵਿਚਕਾਰ ਬੈਠੇ ਨੇ। मैं भूल गया, माफी चाहता हूं दलवी साहब आपसे, जो गांव गांव, ब्लाक ब्लाक जाकर आप काम कर रहे हो। मैं दलवी साहब, हमारे सह प्रभारी जी का धन्यवाद करना चाहता हूं। ਮਮਤਾ ਜੀ, ਕਮਲ ਜੀ, ਤੇ ਅੱਜ ਦੀ ਜਿਹੜੀ ਸਭਾ ਹੈ, ਉਹ ਜਿਹੜੇ ਚਿੱਟੀ ਦਾੜ੍ਹੀ ਵਾਲੇ ਵਿਅਕਤੀ ਬੈਠੇ ਆ, ਤੁਹਾਡੇ ਆਪਣੇ ਸੰਸਦ ਤੇ ਆਪਣੇ ਮੈਂਬਰ ਆਫ ਪਾਰਲੀਮੈਂਟ, ਮੇਰੇ ਪਿਤਾ ਸਮਾਨ, ਜਿਹੜੇ ਵਿਅਕਤੀ ਨੇ ਮਨਰੇਗਾ ਬਣਾਉਣ ਪਿੱਛੇ ਵੇਲੇ ਆਪਦੀ ਕਲਮ ਦਾ ਯੋਗਦਾਨ ਪਾ ਕੇ ਔਰ ਗਰੀਬਾਂ ਦੇ ਲਈ ਇਸ ਮਨਰੇਗਾ ਸਕੀਮ ਦੇ ਵਿੱਚ ਆਪਦਾ ਯੋਗਦਾਨ ਪਾਇਆ, ਡਾਕਟਰ ਅਮਨ ਸਿੰਘ ਤੁਹਾਡੇ ਵਿਚਕਾਰ ਬੈਠੇ ਨੇ। ਤੇ ਅੱਜ ਦੀ ਇਸ ਸਭਾ ਦੇ ਮੁਖੀ ਕਾਮਿਲ ਅਮਰ ਸਿੰਘ, ਜਿਨ੍ਹਾਂ ਨੇ ਸਾਨੂੰ ਇੱਥੇ ਸੱਦ ਕੇ ਉਹਨਾਂ ਗਰੀਬ ਮਿੱਧੇ ਕੁਚਲਿਆਂ ਦੀ, ਜਿਨ੍ਹਾਂ ਦੀ ਲੜਾਈ ਕੋਈ ਨਹੀਂ ਲੜ ਰਿਹਾ, ਜਿਨ੍ਹਾਂ ਦੀ ਆਵਾਜ਼ ਕੋਈ ਨਹੀਂ ਬੁਲੰਦ ਕਰ ਰਿਹਾ, ਕਿਉਂਕਿ ਉਹਨਾਂ ਕੋਲੇ ਨਾ ਤਾਂ ਸਾਧਨ ਹੈ ਤੇ ਨਾ ਲੜਾਈ ਲੜਨ ਦੀ ਓਨੀ ਸ਼ਮਤਾ ਹੈ। ਕਿਉਂਕਿ ਇੱਕ ਦਿਨ ਜਦੋਂ ਗਰੀਬ ਆਪਦੀ ਦਿਹਾੜੀ ਛੱਡ ਦਿੰਦਾ ਹੈ, ਉਹਦਾ ਘਰ ਦਾ ਚੁੱਲ੍ਹਾ ਚੱਲਣਾ ਬੰਦ ਹੋ ਜਾਂਦਾ ਹੈ। ਤੇ ਮੈਂ ਕਾਮਿਲ ਅਮਰ ਸਿੰਘ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਦੱਬੇ ਮਿੱਧੇ ਕੁਚਲਿਆਂ ਦੀ ਲੜਾਈ ਲੜਨ ਵਾਸਤੇ ਕਾਮਿਲ ਅਮਰ ਸਿੰਘ ਅੱਗੇ ਆਇਆ ਹੈ ਤੇ ਅੱਜ ਮੇਰੀਆਂ ਮਾਵਾਂ ਭੈਣਾਂ ਨੂੰ ਇੱਥੇ ਸੱਦ ਕੇ, ਬਜ਼ੁਰਗਾਂ ਨੂੰ ਸੱਦ ਕੇ ਇਹ ਲੜਾਈ ਲੜਨ ਦਾ ਪ੍ਰਣ ਕੀਤਾ ਹੈ। ਮੈਂ ਤੁਹਾਡੇ ਸਾਹਮਣੇ, ਮੇਰੀਓ ਮਾਤਾਓ ਭੈਣੋ, ਕੋਈ ਰਾਜਨੀਤੀ ਕਰਨ ਨਹੀਂ ਆਇਆ ਔਰ ਇਹਦੇ ਨਾਲ ਮੈਨੂੰ ਕਿਸੇ ਪ੍ਰਕਾਰ ਦਾ ਕੋਈ ਰਾਜਨੀਤਿਕ ਲਾਭ ਨਹੀਂ ਮਿਲਣਾ। congress ਪਾਰਟੀ ਨੇ ਸੁਨੇਹਾ ਲਾਇਆ ਹੈ ਕਿ ਜਿਸ ਪ੍ਰਕਾਰ ਕਿਸਾਨਾਂ ਦੀ ਲੜਾਈ ਸਮੁੱਚੀ ਦੁਨੀਆ ਦੇ ਵਸਦੇ ਪੰਜਾਬੀਆਂ ਨੇ ਲੜੀ ਹੈ, ਉਸੇ ਤਰ੍ਹਾਂ ਮਨਰੇਗਾ ਮਜ਼ਦੂਰਾਂ ਦੀ ਲੜਾਈ congress ਪਾਰਟੀ ਨੇ ਲੜਨੀ ਹੈ, ਭਾਵੇਂ ਕੁਝ ਹੋ ਜਾਏ। ਕਿਉਂਕਿ ਜਿਹੜਾ ਗਰੀਬ ਹੈ, ਮੈਨੂੰ ਪਤਾ ਹੈ ਕਿ ਜਿਹੜੀ ਮੇਰੀ ਮਾਂ ਭੈਣ ਹੈ, ਉਹ ਦੁੱਧ ਦਾ ਬਿੱਲ ਕਿਵੇਂ ਦਿੰਦੀ ਹੈ। ਉਹਦੇ ਕੋਲੇ ਦੁੱਧ ਦਾ ਬਿੱਲ ਦੇਣ ਨੂੰ ਪੈਸੇ ਹੈ ਨਹੀਂ। ਕਈ ਵਾਰੀ ਉਹਦੀ ਚਾਹ ਨਹੀਂ ਬਣਦੀ, ਚਾਹ ਤੜਕੇ ਦੀ, ਫੇਰ ਉਹ ਗਵਾਂਢੀਆਂ ਤੋਂ ਗੜਵੀ ਦੁੱਧ ਦੀ ਉਧਾਰੀ ਮੰਗਦੀ ਹੈ ਕੰਧੋਲੀ ਦੇ ਉੱਤੋਂ, ਕੁੜੇ ਮੁਖਤਿਆਰ ਕੁਰੇ, ਦੋਧੀ ਦੁੱਧ ਨਹੀਂ ਪਾਉਂਦਾ, ਜੇ ਗੜਵੀ ਦੁੱਧ ਦੀ ਦੇ ਦੇ ਤਾਂ ਮੈਂ ਆਪਦੇ ਨਿਆਣਿਆਂ ਨੂੰ ਦੁੱਧ ਪਿਆ ਦਿਆਂ, ਚਾਹ ਪਿਆ ਦਿਆਂ। ਇਹ ਹਾਲਾਤ ਹੈ ਗਰੀਬ ਦੇ। ਕਿਸੇ ਦੇ ਘਰੇ ਮਿੱਠਾ ਹੈ ਨਹੀਂ, ਕਿਸੇ ਦੇ ਘਰੇ ਚਾਹ ਪੱਤੀ ਹੈ ਨਹੀਂ, ਤੇ ਜੇ ਚਾਹ ਪੱਤੀ ਤੇ ਦੁੱਧ ਹੈ ਤਾਂ ਕਿਸੇ ਦੇ ਘਰੇ ਸਿਲੰਡਰ ਹੈ ਨਹੀਂ। ਇਹ ਅੱਜ ਪੰਜਾਬ ਦੇ ਗਰੀਬਾਂ ਦੇ ਹਾਲਾਤ ਹੈ। ਉਹਨਾਂ ਦੀ ਲੜਾਈ ਲੜਨ ਵਾਸਤੇ ਆਏ ਹਾਂ। ਇਹ ਮਨਰੇਗਾ, ਇਹ ਜੀਵਨ ਦਾ ਸਹਾਰਾ ਸੀ ਮਨਰੇਗਾ, ਇਹਦੇ ਨਾਲ ਵਿਅਕਤੀ ਦਾ ਜੀਵਨ ਚੱਲਦਾ ਸੀ। ਆ ਕਰੋਨਾ ਕਾਲ ਆਇਆ, ਕਈ ਜ਼ਿਮੀਂਦਾਰ ਸਾਨੂੰ ਮਿਲਦੇ ਸਨ, ਕਹਿੰਦੇ ਯਾਰ ਇਹ ਮਨਰੇਗਾ ਦਿਹਾੜੀ, ਜੇ ਮਨਰੇਗਾ ਨਾ ਨਾ ਹੁੰਦੀ, ਇਹ ਡਾਕਟਰ ਮਨਮੋਹਨ ਸਿੰਘ ਨੇ ਚਲਾਈ ਸੀ ਮਿੱਤਰੋ, ਦੇਸ਼ ਦੇ ਅੰਦਰ ਅੱਤ ਦਰਜੇ ਦੀ ਗਰੀਬੀ ਹੈ।
ਅੱਤ ਦਰਜੇ ਦੀ ਗਰੀਬੀ ਹੈ, ਗਰੀਬ ਦੇਸ਼ ਹੈ, ਅਮੀਰ ਅਮੀਰ ਹੁੰਦਾ ਜਾ ਰਿਹਾ ਹੈ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ। ਇਸ ਦੁਨੀਆ ਦੇ ਵਿੱਚ ਅਗਰ ਡਾਕਟਰ ਮਨਮੋਹਨ ਸਿੰਘ ਵਰਗੇ ਤੇ ਡਾਕਟਰ ਅਮਰ ਸਿੰਘ ਵਰਗੇ ਵਿਦਵਾਨ ਨਾ ਹੁੰਦੇ ਤੇ ਅੱਜ ਦੁਨੀਆ ਦੇ ਵਿੱਚ ਦੇਸ਼ ਦੇ ਅੰਦਰ ਟਕਰਾਅ ਹੋ ਜਾਣਾ ਸੀ ਤੇ ਸਿਵਲ ਵਾਰ ਲੱਗ ਜਾਣੀ ਸੀ। ਇੱਕ ਬੱਚਾ ਚਾਰ ਸਬਜ਼ੀਆਂ ਨਾਲ ਰੋਟੀ ਖਾਵੇ ਤੇ ਗਰੀਬ ਦੇ ਬੱਚੇ ਕੋਲੇ ਨੂਣ ਵੀ ਨਾ ਹੋਵੇ, ਫਿਰ ਵੱਢਾ ਟੁੱਕੀ ਸ਼ੁਰੂ ਹੋਣੀ ਸੀ। ਇਸ ਕਰਕੇ ਗਰੀਬ ਦਾ ਚੁੱਲ੍ਹਾ ਜਲਦਾ ਰਵੇ, ਇਹ ਮਨਰੇਗਾ ਸਕੀਮ ਡਾਕਟਰ ਅਮਰ ਸਿੰਘ ਤੇ ਸੋਨੀਆ ਗਾਂਧੀ ਤੇ ਮਨਮੋਹਨ ਸਿੰਘ ਇਹਨੂੰ ਲੈ ਕੇ ਆਏ। ਹੁਣ ਕੀ ਹੋ ਗਿਆ? ਹੁਣ ਇਹ ਮਨਰੇਗਾ ਬੰਦ ਕਰਤੀ ਹੈ। ਆ ਮੇਰੇ ਕੋਲੇ ਅੰਕੜੇ ਹੈ। ਭਾਜਪਾ ਬੜੀ ਸ਼ੈਤਾਨ ਪਾਰਟੀ ਹੈ। ਇਹ ਕਿਵੇਂ ਕੰਮ ਕਰਦੀ ਹੈ? ਸ਼ੈਤਾਨ ਦੀ ਖੋਪੜੀ ਵਾਂਗ। ਜਿਵੇਂ ਸ਼ੈਤਾਨ ਕੰਮ ਕਰਦਾ ਹੈ, ਉਵੇਂ ਇਹ ਭਾਜਪਾ ਕੰਮ ਕਰਦੀ ਹੈ। ਤੁਹਾਨੂੰ ਪਤਾ ਹੈ, ਮੈਂ ਮਗਰਲੇ 5 ਸਾਲਾਂ ਦਾ ਡੇਟਾ ਕਢਾਇਆ ਹੈ। ਔਸਤਨ 48 ਦਿਨ, ਕਿੰਨੇ ਦਿਨ? 48 ਦਿਨ ਤੋਂ ਵੱਧ ਕੰਮ ਕਿਸੇ ਨੂੰ ਮਿਲਿਆ ਨਹੀਂ। ਮੇਰੀ ਗੱਲ ਸੱਚੀ ਹੈ ਕਿ ਝੂਠੀ ਹੈ? ਬੋਲੋ। ਇਹ ਕਾਨੂੰਨ ਹੁਣ ਆਇਆ ਹੈ। ਝਾੜੂ ਵਾਲੇ ਭਗਵੰਤ ਸਿੰਘ ਮਾਨ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ, ਔਸਤਨ 48 ਦਿਨ, 100 ਦਿਨ ਦਾ ਕੰਮ ਸੀ ਭਾਈ। ਜੇ 100 ਦਿਨ ਦਾ ਕਿਸੇ ਨੂੰ ਨਹੀਂ ਮਿਲਿਆ ਤਾਂ 125 ਦਿਨ ਦਾ ਮੋਦੀ ਸਾਹਿਬ ਕਿਵੇਂ ਮਿਲੂਗਾ? ਸਾਰੇ ਦੇਸ਼ ਦੀ ਰੇਸ਼ੋ ਹੈ ਕਿ 48 ਦਿਨ ਤੋਂ ਕੰਮ ਵੱਧ ਨਹੀਂ ਮਿਲਿਆ। ਕਹਿੰਦਾ ਮੈਂ 125 ਦਿਨ ਦੇਊਂਗਾ, ਤਾਂ ਜੋ ਗਰੀਬਾਂ ਨੂੰ ਬੇਵਕੂਫ ਬਣਾ ਦਿਆਂ ਵੀ ਕੁੜੇ ਵੇਖ, ਮੋਦੀ ਨੇ ਤਾਂ 125 ਦਿਨ ਕਰਤੇ। ਉਹ ਜਦੋਂ ਸਾਨੂੰ ਤਾਂ ਕੰਮ 50 ਦਿਨ ਦਾ ਨਹੀਂ ਮਿਲਦਾ ਤੇ ਅਸੀਂ 125 ਦਿਨਾਂ ਤੋਂ ਕੀ ਕਰਨਾ ਹੈ? ਜੇ ਕਰਨਾ ਹੈ ਮੋਦੀ ਸਾਹਿਬ ਸਾਡਾ ਫਾਇਦਾ, ਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰਪੁਰਬ ਮਨਾਉਣ ਆ ਰਹੇ ਹੈ ਤੇ ਲੈ ਲਾ ਫਿਰ ਕਾਨੂੰਨ ਵਾਪਸ ਤੇ 700 ਰੁਪਿਆ ਦਿਹਾੜੀ ਕਰਦੇ ਗਰੀਬਾਂ ਦੀ, ਮਨਰੇਗਾ ਵਾਲਿਆਂ ਦੀ 700 ਰੁਪਿਆ ਦਿਹਾੜੀ ਕਰ। ਫੇਰ ਕਵਾਂਗੇ ਕਿ ਤੂੰ ਵਾਕਿਆ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਤਿਕਾਰ ਕਰਦਾ। 12 ਸਾਲ ਹੋ ਗਏ ਪ੍ਰਧਾਨ ਮੰਤਰੀ ਬਣੇ ਨੂੰ, ਕਦੇ ਨਹੀਂ ਆਇਆ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ। ਹੁਣ ਆਇਆ ਹੈ ਸਾਨੂੰ ਵੰਡਣ ਵਾਸਤੇ। ਕਹਿੰਦਾ ਗਰੀਬ, ਅਮੀਰ, ਦਲਿਤ, ਹਿੰਦੂ, ਮੁਸਲਮਾਨ, ਜ਼ਿਮੀਦਾਰ, ਇਹਨੂੰ ਵੰਡਣਾ ਹੈ। ਸਾਰੀ ਦੁਨੀਆ ਤੂੰ ਵੰਡਤੀ ਹੈ। मंदिर बांटा, मस्जिद बांटी, बांट दिया भगवान को। ਕਦੇ ਰਾਮ ਮੰਦਰ, ਅਸੀਂ ਰਾਮ ਮੰਦਰ ਦਾ ਸਤਿਕਾਰ ਕਰਦੇ ਹਾਂ, ਸਾਡਾ ਗੁਰੂ ਹੈ ਰਾਮ।
ਓਏ ਰਾਮ ਜੀ ਦੇ ਝੰਡੇ ਲਾਤੇ ਇਲੈਕਸ਼ਨਾਂ ਤੋਂ ਪਹਿਲਾਂ ਚੌਂਕਾਂ 'ਚ, ਜਿਹਦੇ 'ਚ ਰਾਮ ਜੀ ਦੀ ਫੋਟੋ ਸੀ ਸਿੰਗਲਾ ਸਾਹਿਬ, ਤੇ ਫਿਰ ਕਿਉਂਕਿ ਲੋਕਾਂ ਨੂੰ ਇੱਕ ਦਿਨ ਪਹਿਲਾਂ ਉਹ ਹਵਾ ਨਾਲ ਉੱਡ ਕੇ ਕਈ ਵਾਰੀ ਕੂੜੇ ਵਾਲੀ ਜਗ੍ਹਾ ਤੇ ਆ ਚਲੇ ਗਏ, ਕਈ ਵਾਰੀ ਥਾਵਾਂ ਤੇ ਮੈਂ ਇਕੱਠੇ ਕੀਤੇ ਆਪ, ਕਿ ਜਾਣ ਬੁੱਝ ਕੇ ਮੈਂ ਕਹੂੰਗਾ ਮੈਂ ਤਾਂ ਰਾਮ ਜੀ ਦਾ ਭਗਤ ਹੈ, ਤੂੰ ਕੱਲਾ ਰਾਮ ਜੀ ਦਾ ਭਗਤ ਹੈ, ਅਸੀਂ ਵੀ ਭਗਤ ਹੈ। मंदिर बांटा, मस्जिद बांटी, बांट दिया भगवान को। ओ शर्म करो बीजेपी वालों, मत बांटो मेरे पंजाब के इंसान को, मत बांटो मेरे पंजाब के इंसान। ਅਗਰ ਗੁਰੂ ਰਵਿਦਾਸ ਜੀ ਨੂੰ ਤੂੰ ਮੰਨਦਾ ਤੇ ਕਰ 6500 ਕਰੋੜ ਰੁਪਏ ਦਾ ਐਲਾਨ ਤੇ ਪ੍ਰਗਟ ਦਿਵਸ ਤੇ ਐਲਾਨ ਕਰਦੇ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਮੈਂ ਇੰਟਰਨੈਸ਼ਨਲ ਯੂਨੀਵਰਸਿਟੀ ਬਣਾ ਕੇ ਪੰਜਾਬ ਨੂੰ ਇੱਕ ਅਜੂਬਾ ਦੇਵਾਂਗਾ, ਜਿੱਥੇ ਗੁਰੂ ਰਵਿਦਾਸ ਜੀ ਦੀ ਸੋਚ ਤੇ ਪਹਿਰਾ ਦਿੱਤਾ ਜਾਊਗਾ, ਫੇਰ ਮੈਂ ਤੈਨੂੰ ਮੰਨਾਂ। ਕਰ ਛੁੱਟੀਆਂ, ਉਹ ਛੁੱਟੀਆਂ ਡਿਕਲੇਅਰ ਕਰ, ਕਰ ਛੁੱਟੀ ਡਿਕਲੇਅਰ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ ਛੁੱਟੀ ਡਿਕਲੇਅਰ ਕਰਦਾ, ਮਨਾ ਸ਼ਤਾਬਦੀ, 650 ਸਾਲ ਹੈ, ਪੂਰਾ ਸਾਲ ਸ਼ਤਾਬਦੀ ਮਨਾ ਮੇਰੇ ਗੁਰੂ ਦੀ। ਤੇ ਜੇ ਵੋਟਾਂ ਦੀ ਰਾਜਨੀਤੀ ਕਰਕੇ ਆ ਰਹੇ ਹੈ, ਫਿਰ ਪੰਜਾਬ ਤੋਂ ਉਮੀਦ ਨਾ ਕਰੀਂ, ਤੈਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ। ਮਾਨਸ ਕੀ ਜਾਤ ਸਭੇ ਏਕ ਪਹਿਚਾਨ। ਅਸੀਂ ਸਾਰੇ ਇਕੱਠੇ ਹਾਂ, ਸਾਰੇ ਇਕੱਠੇ ਹਾਂ। ਸੋ ਤਕੜੇ ਹੋ ਕੇ, ਔਰ ਜਿਹੜੀ ਆ ਮਨਰੇਗਾ, ਮੈਂ ਲੁਧਿਆਣੇ ਦੀ ਗੱਲ ਕਰਾਂ, ਮੈਂ ਤੇ ਡਾਕਟਰ ਅਮਨ ਸਿੰਘ ਜੀ ਨੇ ਡੀਸੀ ਨਾਲ ਲੜਾਈ ਲੜੀ। ਲੁਧਿਆਣੇ 'ਚ ਆਪਣੇ ਕਾਰਡ, ਆਪਣੇ ਜ਼ਿਲ੍ਹੇ 'ਚ 1,21,000 ਲੋਕਾਂ ਦੇ ਜੌਬ ਕਾਰਡ ਹੈ। ਤੇ ਪਤਾ ਕਿੰਨੇ ਪਰਿਵਾਰਾਂ ਨੂੰ ਕੰਮ ਮਿਲਿਆ ਸਰਦਾਰ ਜੀ? ਇਹ ਮੇਟਾਂ ਨੂੰ ਪੁੱਛੋ, ਸੈਕਟਰੀ ਮੇਰੇ ਭਰਾਵਾਂ ਨੂੰ ਪੁੱਛੋ। ਸਮਾਂ ਆਉਣ ਤੇ ਉਹਨਾਂ ਸੈਕਟਰੀਆਂ ਦੀ ਵੀ ਲੜਾਈ ਕਾਂਗਰਸ ਪਾਰਟੀ ਲੜੇਗੀ, ਮੇਟਾਂ ਦੀ ਵੀ ਲੜੇਗੀ, ਉਹਨਾਂ ਏਪੀਓਜ਼ ਦੀ ਲੜਾਈ ਵੀ ਲੜੇਗੀ। ਤੇ ਕਿੰਨੇ ਕਿੰਨੇ 1,21,000 ਚੋਂ ਕਿੰਨੇ ਲੋਕਾਂ ਨੂੰ ਕੰਮ ਮਿਲਿਆ 100 ਦਿਨ ਦਾ, ਪਤਾ ਹੈ? ਇਹ ਮੇਰੇ ਕੋਲੇ ਰਿਪੋਰਟ ਹੈ ਜਿਹੜੀ ਲਿਖਤੀ ਦਿੱਤੀ ਹੈ ਰੰਧਾਵਾ ਸਾਹਿਬ, 12 ਪਰਿਵਾਰਾਂ ਨੂੰ 100 ਦਿਨ ਦਾ ਕੰਮ ਮਿਲਿਆ 1,21,000 ਜੌਬ ਕਾਰਡਸ। ਓਏ 20 ਸਾਲ ਪਹਿਲਾਂ ਮਨਰੇਗਾ ਦਿੱਤੀ ਤੇ ਸਾਡੀ ਦਿਹਾੜੀ ਉੱਥੇ ਦੀ ਉੱਥੇ। ਸਿਲੰਡਰ ਕਿੰਨੇ ਦਾ ਹੋ ਗਿਆ? 1,75,000 ਤੋਲਾ ਸੋਨਾ ਹੋ ਗਿਆ। ਗਰੀਬ ਤਾਂ ਚਾਂਦੀ ਵੀ ਨਹੀਂ ਪਾ ਸਕਦਾ ਕੁੜੀ ਦੇ ਵਿਆਹ ਤੇ।
ਤੇ ਮਨਮੋਹਨ ਸਿੰਘ ਦੇ ਰਾਜ 'ਚ 12 ਸਾਲ ਪਹਿਲੇ 22,000 ਰੁਪਏ ਤੋਲਾ ਸੋਨਾ ਹੁੰਦਾ ਸੀ, 22,000। ਉਹ ਸਰਦਾਰੋ, ਉਹ ਬਾਈ ਰਾਏਕੋਟ ਵਾਲਿਓ, 400 ਰੁਪਏ ਦਾ ਡੀਏਪੀ ਦਾ ਗੱਟਾ ਸੀਗਾ, ਅੱਜ 1600 ਦਾ ਮਿਲਦਾ ਨਹੀਂ, ਉਹ ਵੀ ਲਾਈਨ 'ਚ ਲੱਗਣਾ ਪੈਂਦਾ ਹੈ, ਨਾਲ ਕੋਈ ਸਮਾਨ ਹੋਰ ਚੁਕਾਉਂਦੇ ਐ। ਮੇਰੀ ਗੱਲ ਸੱਚੀ ਹੈ? ਕਹਿੰਦਾ ਕਾਨੂੰਨ ਬੜਾ ਵਧੀਆ ਹੈ। ਓਏ ਕਾਨੂੰਨ ਤਾਂ ਭਲਿਆ ਮਾਨਸਾ ਤੂੰ ਕਹਿੰਦਾ ਸੀ ਇਹ ਕਿਸਾਨਾਂ ਦੇ ਲਈ ਵੀ ਕਾਨੂੰਨ ਮੈਂ ਬਹੁਤ ਵਧੀਆ ਬਣਾਇਆ ਹੈ, ਪਰ ਜਿਹੜਾ ਖੇਤੀ ਕਰਦਾ ਹੈ, ਕਣਕ ਬੀਜਦਾ ਹੈ, ਝੋਨਾ ਬੀਜਦਾ ਹੈ, ਪੱਠੇ ਬੀਜਦਾ ਹੈ, ਮੱਕੀ ਬੀਜਦਾ ਹੈ, ਉਹ ਕਹਿੰਦਾ ਇਹ ਕਾਨੂੰਨ ਮਾੜਾ ਹੈ। ਤੈਨੂੰ ਪਤਾ ਕਿ ਸਾਨੂੰ ਕਿਸਾਨਾਂ ਨੂੰ ਪਤਾ ਹੈ। ਹੁਣ ਮਨਰੇਗਾ ਵਾਲੇ ਕਹਿੰਦੇ ਇਹ ਕਾਨੂੰਨ ਮਾੜਾ ਹੈ, ਇਹ ਕਹਿੰਦਾ ਇਹ ਕਾਨੂੰਨ ਬੜਾ ਚੰਗਾ ਹੈ। ਮੇਰੇ ਕਹਿਣ ਤੋਂ ਭਾਵ ਹੈ ਕਿ ਅੱਜ ਇਹ ਦੇਸ਼ ਨੂੰ ਮਾਰਨ ਦੇ ਹਾਲਾਤ ਪੈਦਾ ਕਰਤੇ। ਮਹਾਤਮਾ ਗਾਂਧੀ, ਇਹਦਾ ਨਾਂ ਸੀ ਮਹਾਤਮਾ ਗਾਂਧੀ ਮਨਰੇਗਾ ਸਕੀਮ। ਕਿਉਂ? ਅੱਜ ਤੋਂ 78 ਵਰੇ ਪਹਿਲਾਂ ਮਹਾਤਮਾ ਗਾਂਧੀ ਜੀ ਦਾ ਅੱਜ ਡੈਥ ਐਨੀਵਰਸਰੀ ਹੈ। ਅੱਜ ਵਾਲੇ ਦਿਨ ਉਹ ਇਸ ਦੁਨੀਆ ਤੋਂ ਚਲੇ ਗਏ ਸੀ। ਕਿਹਨੇ ਮਾਰਿਆ ਪਤਾ? ਜਿਹਨੂੰ ਮੋਦੀ ਕੇ ਪੂਜਦੇ ਆ, ਨੱਥੂ ਗੋਡਸੇ। ਜਿਹੜਾ ਗੋਡਸੇ ਸੀਗਾ ਉਹਨੇ ਕਤਲ ਕੀਤਾ ਸੀ ਮਹਾਤਮਾ ਗਾਂਧੀ ਦਾ। ਮਹਾਤਮਾ ਗਾਂਧੀ ਆਜ਼ਾਦੀ ਤੋਂ ਬਾਅਦ ਕੀ ਕਹਿੰਦਾ? ਕਹਿੰਦਾ ਪੂਰਨ ਸਵਰਾਜ ਉਦੋਂ ਮਿਲੇਗਾ, ਪੂਰਨ ਸਵਰਾਜ, ਆਜ਼ਾਦੀ ਤਾਂ ਮਿਲ ਗਈ ਹੈ, ਪੂਰਨ ਆਜ਼ਾਦੀ ਉਦੋਂ ਮਿਲੇਗੀ ਜਦੋਂ ਮੇਰੇ ਗਰੀਬਾਂ ਦੀ ਤਰੱਕੀ ਹੋਊਗੀ, ਬਰਾਬਰਤਾ ਹੋਣਗੇ ਗਰੀਬ ਇਸ ਦੇਸ਼ ਦੇ। ਹੁਣ ਇੱਥੇ ਅਮੀਰ ਬੈਠਾ, ਇੱਥੇ ਗਰੀਬ ਬੈਠਾ, ਬਰਾਬਰਤਾ। ਮਹਾਤਮਾ ਗਾਂਧੀ ਆਪਣੇ ਸਰੀਰ ਤੋਂ ਕੱਪੜੇ ਕਿਉਂ ਨਹੀਂ ਪਹਿਨਦੇ ਸੀ? ਉਹਨਾਂ ਨੇ ਕਿਹਾ ਕਿ ਜਿੰਨਾ ਚਿਕਰ ਇਸ ਦੇਸ਼ ਦੇ ਗਰੀਬ ਦੇ ਆਮ ਲੋਕਾਂ ਦੇ ਤਨ ਤੇ ਕੱਪੜਾ ਨਹੀਂ ਹੋਏਗਾ, ਓਨਾ ਚਿਕਰ ਮਹਾਤਮਾ ਗਾਂਧੀ ਆਪਦੇ ਤਨ ਤੇ ਕੱਪੜਾ ਨਹੀਂ ਪਹਿਨੇਗਾ। ਪਹਿਨ ਸਕਦਾ ਸੀ, ਬਰਿਸਟਰ ਆਦਮੀ ਸੀ, ਪੜ੍ਹਿਆ ਲਿਖਿਆ ਵਿਅਕਤੀ ਸੀ। ਸੋ ਮੇਰੀ ਬੇਨਤੀ ਹੈ, ਬਾਕੀ ਸਾਰੀਆਂ ਗੱਲਾਂ ਰੰਧਾਵਾ ਸਾਹਿਬ ਤੇ ਵਿਜੇਂਦਰ ਸਿੰਗਲਾ ਜੀ ਨੇ, ਵਿਰੋਧੀ ਧਿਰ ਦੇ ਨੇਤਾ ਨੇ, ਬਹੁਤ ਸਾਰੀਆਂ ਗੱਲਾਂ ਦੇ ਬਾਰੇ ਤੁਹਾਨੂੰ ਦੱਸਤਾ ਹੈ। ਹਜੇ ਅਮਰ ਸਿੰਘ ਜੀ ਨੇ ਬੋਲਣਾ ਹੈ, ਆਪਦੀਆਂ ਬੀਬੀਆਂ, ਮਾਈਆਂ, ਭਾਈਆਂ, ਭਰਾਵਾਂ ਦਾ ਧੰਨਵਾਦ ਕਰਨਾ ਉਹਨਾਂ ਨੇ ਕਿ ਤੁਸੀਂ ਆ ਮੁੰਡੇ ਤੇ ਅਪਾਰ ਕਿਰਪਾ ਕੀਤੀ ਹੈ। ਸਾਡੀ ਸੁਧਾਰ ਵਾਲੀ ਨਹਿਰ ਅੱਜ ਉੱਥੇ ਲੰਘੇ, ਕਹਿੰਦੇ ਯਾਰ ਮੈਂ ਇੱਥੇ ਨਹਾਉਂਦਾ ਹੁੰਦਾ ਸੀ, ਇੱਕ ਵਾਰੀ ਮੈਂ ਡੁੱਬ ਜਾਣਾ ਸੀ ਇਹਦੇ 'ਚ। ਮੈਂ ਕਿਹਾ ਬਾਬੇ ਨਾਨਕ ਨੇ ਤੁਹਾਨੂੰ ਡੁੱਬਣ ਨਹੀਂ ਦੇਣਾ ਸੀ, ਕਿਉਂਕਿ ਗਰੀਬਾਂ ਦਾ ਭਲਾ ਤੁਹਾਡੀ ਕਲਮ ਨਾਲ ਲੋਕਾਂ ਨੇ ਬਾਬੇ ਨਾਨਕ ਨੇ ਕਰਾਉਣਾ ਸੀ, ਡੁੱਬ ਕਿਵੇਂ ਜਾਂਦੇ?
ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਅਮਰ ਸਿੰਘ ਜੀ, ਓਏ ਕੁਝ ਨਹੀਂ ਬਣਾਇਆ ਇਹ ਬੰਦੇ ਨੇ। ਆ ਕੱਲੀ ਪੱਗ ਹੈ, ਕੋਟ ਪੈਂਟ ਹੈ। ਇਹ ਫੂਡ ਚੇਅਰਮੈਨ ਰਹੇ ਐਫਸੀਆਈ ਦੇ। ਐਫਸੀਆਈ ਦਾ ਜਿਹੜਾ ਡੀਐਮ ਹੁੰਦਾ ਨਾ, ਡੀਐਮ ਜ਼ਿਲ੍ਹੇ ਦਾ, ਜੇ ਡੀਐਮ ਇੱਕ ਵਾਰੀ ਰਹਿ ਜੇ ਤਾਂ ਉਹਦੀਆਂ ਪੰਜ ਪੁਸ਼ਤਾਂ ਕੋਲੇ ਮਾਂ ਇੰਨਾ ਪੈਸਾ ਜੁੜ ਜਾਂਦਾ ਹੈ। ਇਹਨਾਂ ਨੇ ਆਪਦੀ ਚਿੱਟੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ ਸਰਦਾਰ ਅਮਰ ਸਿੰਘ ਜੀ ਨੇ। ਮੈਨੂੰ ਕਹਿੰਦੇ, ਯਾਰ, ਮੇਰਾ ਬਾਪ ਤਾਂ ਕਲੀਡਰ ਹੁੰਦਾ ਸੀ, ਬੱਸਾਂ ਤੇ ਜਾਂਦੇ ਸਨ, ਅਸੀਂ ਤਾਂ ਚੁੱਲ੍ਹਿਆਂ ਦੀ ਅੱਗ ਫੂਕਣੀਆਂ ਮਾਰ ਮਾਰ ਕੇ, ਕਹਿੰਦੇ ਸੰਘ 'ਚ ਧੂੰਆਂ ਅੜ ਜਾਂਦਾ ਸੀ ਤੇ ਅੱਖਾਂ 'ਚੋਂ ਪਾਣੀ ਆ ਜਾਂਦਾ ਸੀ। ਕਹਿੰਦਾ ਉਵੇਂ ਚੁੱਲ੍ਹੇ ਤੇ ਰੋਟੀਆਂ ਮੇਰੀ ਮਾਂ ਨੇ ਪਕਾ ਪਕਾ ਕੇ ਖਵਾਈਆਂ। ਮੈਂ ਗਰੀਬਾਂ ਵਾਸਤੇ ਮਰਨਾ ਚਾਹੁੰਦਾ। ਇਹ ਡਾਕਟਰ ਅਮਰ ਸਿੰਘ ਦੀ ਭਾਵਨਾ ਹੈ ਤੁਹਾਡੇ ਪ੍ਰਤੀ। ਸੋ ਸਤਿਕਾਰਯੋਗ ਭਰਾਓ, ਪੰਜਾਬ ਦੇ ਜੋ ਹਾਲਾਤ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕਿੱਕਲੀਆਂ ਸੁਣ ਲਓ, ਕਿੱਕਲੀ ਕਲੀਰ ਦੀ। ਹੁਣ ਕਿੱਕਲੀਆਂ ਨਾ ਸੁਣੀ ਜਾਈਓ, ਅੱਗੇ ਉਡੀਕੀ ਜਾਂਦੀਆਂ, ਅੱਗੇ ਪੈਸਾ ਹਜ਼ਾਰ ਹਜ਼ਾਰ ਰੁਪਇਆ ਉਡੀਕੀ ਜਾਂਦੀਆਂ। ਹੁਣ ਹੋ ਸਕਦਾ ਕਿ ਇਕੱਠਾ 4-5 ਹਜ਼ਾਰ ਰੁਪਇਆ ਪਾ ਦੇ ਤੁਹਾਡੇ ਖਾਤੇ 'ਚ, ਪਰ ਭੁੱਲਿਓ ਨਾ, ਐਸਾ ਕੰਮ ਕਰਿਓ ਕਿ ਭਗਵੰਤ ਮਾਨ ਯਾਦ ਰੱਖੇ ਵੀ ਜਿਵੇਂ ਮੈਨੂੰ ਇਹਨਾਂ ਨੇ ਬਣਾਇਆ ਸੀ, ਉਵੇਂ ਹੀ ਮੈਨੂੰ ਮਾਂਜਿਆ ਵੀ ਇਹਨਾਂ ਨੇ ਹੀ ਹੈ, ਜਿਨ੍ਹਾਂ ਨਾਲ ਮੈਂ ਧੋਖਾ ਕੀਤਾ। ਅਮਨ ਔਰ ਕਾਨੂੰਨ ਦੀ ਵਿਵਸਥਾ, ਪੰਜਾਬ ਦਾ ਬੇੜਾ ਗਰਕ ਕਰਤਾ ਮੁੱਖ ਮੰਤਰੀ ਨੇ, ਪੰਜਾਬ ਦਾ ਬੇੜਾ ਗਰਕ ਕਰਤਾ ਝਾੜੂ ਨੇ, ਤੇ ਰਹਿੰਦਾ ਖੁੰਦਾ ਮੋਦੀ ਸਾਹਿਬ ਨੇ ਮਾਰ ਕੇ ਰੱਖਤਾ ਪੰਜਾਬ। ਕਿਉਂ? ਪੰਜਾਬ ਅੱਖਾਂ 'ਚ ਰੜਕਦਾ ਹੈ। ਪੰਜਾਬ ਬੀਜੇਪੀ ਨੂੰ ਵੋਟ ਨਹੀਂ ਪਾਉਂਦਾ। ਪੰਜਾਬ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ, ਦਲਿਤ ਤੇ ਜੱਟ ਦੇ ਨਾਂ ਤੇ, ਅੱਪਰ ਕਾਸਟ ਦੇ ਨਾਂ ਤੇ, ਮਜ਼ਹਬੀ ਸਿੱਖ ਤੇ ਰਵਿਦਾਸੀਆ ਦੇ ਨਾਮ ਤੇ, ਬਾਜੀਗਰ ਦੇ ਨਾਂ ਤੇ, ਬੌਰੀਏ ਦੇ ਨਾਂ ਤੇ, ਧਾਨਕ ਬਰਾਦਰੀ ਦੇ ਨਾਂ ਤੇ, ਵਾਲਮੀਕੀ ਦੇ ਨਾਮ ਤੇ ਇਹਨੂੰ ਵੰਡਿਆ ਨਹੀਂ ਜਾ ਸਕਦਾ, ਕਿਉਂਕਿ ਸਾਡੇ ਗੁਰੂ ਨੇ ਕਿਹਾ, ਸਾਡੇ ਖੂਨ ਦਾ ਰੰਗ ਲਾਲ ਹੈ ਤੇ ਅਸੀਂ ਪਹਿਲਾਂ ਇਨਸਾਨ ਹੈ। ਸਾਡੇ ਧਰਮ ਵੱਖਰੇ ਵੱਖਰੇ, ਸਾਡਾ ਧਰਮਾਂ ਨੂੰ ਮੰਨਣ ਦਾ ਤਰੀਕਾ ਵੱਖਰਾ ਵੱਖਰਾ ਹੈ, ਲੇਕਿਨ ਅਸੀਂ ਇਨਸਾਨ ਹੈ ਤੇ ਤੁਹਾਡੀ ਨਿਸ਼ਕਾਮ ਸੇਵਾ ਕਰ ਰਿਹਾ ਹੈ। ਇਹੋ ਜਿਹੇ ਨੌਜਵਾਨ ਮੁੰਡੇ ਪੰਜਾਬ ਦੀ ਰਾਜਨੀਤੀ 'ਚ ਚਾਹੀਦੇ ਹੈ, ਜਿਨ੍ਹਾਂ ਨੂੰ ਸਮਝ ਹੋਵੇ। ਸਾਨੂੰ ਵੀ ਕਿੱਥੇ ਕੋਈ ਗੱਲ ਨਹੀਂ ਪਤਾ ਲੱਗਦੀ ਤਾਂ ਫੇਰ ਅਸੀਂ ਇਹੋ ਜਿਹੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਕਹਿੰਦੇ ਹਾਂ ਕਿ ਭਾਈ, ਸਾਡੇ ਵਾਸਤੇ ਆ ਭਾਲ ਕੇ ਦੇ ਕਿ ਇਹਦੇ ਵਿੱਚ ਅਸਲ ਗੱਲ ਕੀ ਹੈ, ਫੇਰ ਇਹ ਤੱਥ ਕੱਢ ਕੇ ਦਿੰਦੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਲਓ ਵੀ ਨਾਅਰੇ, congress ਪਾਰਟੀ, ਆਹ ਬੰਦੇ ਤਾਂ ਬੋਲ ਲਾਇਆ ਹੀ ਨਹੀਂ ਬਾਈ। ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਮਨਰੇਗਾ ਬੰਦ ਨਹੀਂ ਹੋਣ ਦਿਆਂਗੇ।
ਜਿੰਦਾਬਾਦ। ਜਿੰਦਾਬਾਦ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਮਨਰੇਗਾ ਬੰਦ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਮਜ਼ਦੂਰਾਂ ਦੀ ਲੜਾਈ ਲੜਦੇ ਰਹਾਂਗੇ।
ਲੜਦੇ ਰਹਾਂਗੇ, ਲੜਦੇ ਰਹਾਂਗੇ।
ਮਜ਼ਦੂਰਾਂ ਦੀ ਲੜਾਈ ਲੜਦੇ ਰਹਾਂਗੇ।
ਲੜਦੇ ਰਹਾਂਗੇ, ਲੜਦੇ ਰਹਾਂਗੇ।
ਧੰਨਵਾਦ।